ਵਿਕਾਸ ਦੀ ਲੜਕੀ ਆ ਰਹੀ ਹੈ।
ਹਾਂ। ਅਸੀਂ ਧੰਨਵਾਦੀ ਹਾਂ ਡਾਕਟਰ ਇਕਬਾਲ ਕੌਰ ਸੌਂਦ, ਉਹਨਾਂ ਵੱਲੋਂ ਮੇਲੇ ਨੂੰ ਸਹਾਇਤਾ ਪ੍ਰਾਪਤ ਹੋਈ ਹੈ। ਬਹੁਤ ਬਹੁਤ ਰਿਣੀ ਆ ਉਹਨਾਂ ਦੇ। ਸਾਥੀ ਜਸਬੀਰ, ਆ ਫੋਟੋ ਸਾਡੇ ਲਈ ਵੀ ਕਰ ਦਿਓ। ਹਾਂ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੰਜੀਵ ਸਿਆਲ ਜੀ, ਆ ਜਾਓ ਜੀ ਤੁਸੀਂ। ਜਿਹੜੇ ਇਨਾਮ ਉਹ ਵੰਡੇ ਜਾਣਗੇ। ਮੇਰੀ ਬੇਨਤੀ ਹੈ ਸੰਜੀਵ ਜੀ, ਉਹ ਆਪ ਹੀ ਕਰਨਗੇ।
ਗੋਬਿੰਦ ਸਠਿਆਲਾ, ਰਮਨੀਤ ਕੌਰ, ਬਾਬਾ ਗੋਬਿੰਦ ਸਠਿਆਲਾ। ਜਿਹੜੇ ਬੱਚੇ ਨੇ ਦੂਸਰੀ ਪੋਜੀਸ਼ਨ ਹਾਸਿਲ ਕੀਤੀ ਹੈ, ਤਨਵੀਰ ਕੌਰ, ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਨਵਾਂ ਧਨੇਲ। ਤਾਲੀਆਂ ਜ਼ਿਆਦਾ ਹੋਣੀਆਂ ਚਾਹੀਦੀਆਂ। ਤਨਵੀਰ ਕੌਰ, ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਨਵਾਂ ਧਨੇਲ। ਔਰ ਪਹਿਲੀ ਪੋਜੀਸ਼ਨ ਹਾਸਿਲ ਕਰਨ ਵਾਲੇ ਬੱਚੇ ਦਾ ਨਾਮ ਹੈ, ਸਭ ਮੇਰੇ ਮੂੰਹ ਵੱਲ ਦੇਖ ਰਹੇ, ਗੈਸ ਲਗਾ ਸਕਦੇ ਹੋ, ਗੈਸ ਕਰੋ ਬਈ। ਕਈ ਵਾਰੀ ਜ਼ਿਆਦਾ ਲੋਕ ਗਲਤ ਗੈਸ ਕਰਦੇ ਨਾ, ਫਿਰ ਅਨਾਉਂਸ ਕਰਨ ਵਾਲਾ ਸ਼ਰਮਿੰਦਾ ਵੀ ਹੋ ਜਾਂਦਾ। ਸੋ ਪਹਿਲੀ position Harsimrat Kaur, Saint soldier elite convent, Jandiala Guru.
ਇਹਨਾਂ ਨੂੰ ਇਨਾਮ ਤਕਸੀਮ ਕਰਨਗੇ ਭੈਣ ਜੀ ਨਿਰਮਲ ਰਾਣੀ, ਸੰਜੀਵ ਸਿਆਲ, ਕੈਪਟਨ ਕੇਸਰ ਸਿੰਘ ਜੀ, ਥੋਥੀਆਂ ਸਾਹਿਬ, ਦੋਨੋਂ ਥੋਥੀਆਂ ਸਾਹਿਬ, ਤਿੰਨੋਂ ਬੱਚੇ ਆ ਜਾਓ ਬੱਚੇ। ਕੱਲੇ ਕੱਲੇ ਵੀ ਤੁਸੀਂ ਕਰਵਾ ਲਿਓ ਤੇ ਇੱਕ ਵਾਰੀ ਇੱਕ ਸਾਡੀ ਗਰੁੱਪ ਫੋਟੋ ਤਿੰਨੇ ਬੱਚੇ ਇਕੱਠੇ ਕਰਵਾ ਲਓ। ਸਰਟੀਫਿਕੇਟ। ਤੁਸੀਂ ਵੀ ਦੇ ਦਿਓ।
ਇਸ ਤੋਂ ਅੱਗੇ ਕਵਿਤਾ।
ਦੂਸਰੀ ਗਤੀਵਿਧੀ ਸੀ ਬੱਚਿਓ, ਕਵਿਤਾ ਉਚਾਰਨ। ਸੋ ਕਵਿਤਾ ਉਚਾਰਨ ਦੇ ਵਿੱਚ ਹਰਮਨਦੀਪ ਕੌਰ, ਬਾਬਾ ਗੋਬਿੰਦ and Brigadier GS Bal Memorial Senior Secondary School, Sathiala, third position. ਜੇ ਬੱਚਾ ਹਾਜ਼ਰ ਹੈ ਪੰਡਾਲ ਦੇ ਵਿੱਚ ਔਰ ਉਹਨਾਂ ਦੇ ਅਧਿਆਪਕ ਸਾਹਿਬਾਨ, ਉਹ ਪਲੀਜ਼ ਮੰਡਪ ਦੇ ਸਟੇਜ ਤੇ ਆ ਜਾਓ। ਇਸੇ ਮੁਕਾਬਲੇ ਦੇ ਵਿੱਚ ਸੁਖਮਨਪ੍ਰੀਤ ਕੌਰ, ਸ਼ਹੀਦ ਗੈਲ ਸਿੰਘ ਮੈਮੋਰੀਅਲ ਸਕੂਲ ਟਾਂਗਰਾ, ਇਸ ਬੱਚੀ ਨੇ ਕਵਿਤਾ ਉਚਾਰਨ ਦੇ ਵਿੱਚ ਦੂਸਰਾ ਸਥਾਨ ਹਾਸਲ ਕੀਤਾ। ਸੋ ਇਹ ਬੱਚਾ ਸੁਖਮਨਪ੍ਰੀਤ ਕੌਰ ਔਰ ਇਹਨਾਂ ਦੇ ਅਧਿਆਪਕ ਸਾਹਿਬਾਨ, ਉਹ ਵੀ ਸਟੇਜ ਤੇ ਆ ਜਾਣ। ਇਸੇ ਹੀ ਮੁਕਾਬਲੇ ਦੇ ਵਿੱਚ ਫਸਟ ਪੋਜੀਸ਼ਨ ਹਾਸਲ ਕਰਨ ਵਾਲੇ ਬੱਚੇ ਦਾ ਨਾਮ ਹੈ ਗੁਰਲੀਨ ਕੌਰ। ਗੁਰਲੀਨ ਕੌਰ, Saint Soldier Elite Convent School, Jandiala Guru. ਸੋ ਬੱਚੇ ਦੇ ਨਾਲ ਉਹਦੇ ਅਧਿਆਪਕ ਸਾਹਿਬਾਨ। ਸੋ ਸਾਰੇ ਹੀ ਅਧਿਆਪਕ ਸਾਹਿਬਾਨ ਨੂੰ ਔਰ ਬੱਚਿਆਂ ਨੂੰ, ਜਿਨ੍ਹਾਂ ਨੇ ਇਸ ਕਵਿਤਾ ਉਚਾਰਨ ਮੁਕਾਬਲੇ ਦੇ ਵਿੱਚ ਇਨਾਮ ਜਿੱਤੇ ਨੇ ਔਰ ਪਾਰਟਿਸਿਪੇਟ ਕੀਤਾ, ਸਾਰੇ ਹੀ ਵਧਾਈ ਦੇ ਪਾਤਰ ਹਨ।
ਇੱਕ ਮਿੰਟ ਜੀ, ਇੱਕ ਮਿੰਟ ਮੈਨੂੰ।
ਗੁਰਿੰਦਰ, ਆ ਜਾਓ ਤੁਸੀਂ ਵੀ ਫਿਰ।
ਗੁਰਿੰਦਰ ਜੀ, ਇੱਧਰ ਆ ਜਾਓ। ਇੱਕ ਮਿੰਟ ਜੀ, ਹੁਣ ਠੀਕ ਹੈ। ਬਸ ਇੱਦਾਂ ਹੀ ਰਹੋ ਜੀ, ਇੱਕ ਹੀ ਮਿੰਟ।
ਇਹ ਮੈਂ ਕਰ ਲੂੰਗਾ ਜੀ।
ਭਾਈ ਰਾਜਵਿੰਦਰ ਹੋਰੀ ਹੈਗੇ? ਰਾਜਵਿੰਦਰ ਕੌਰ।
ਲਾਸਟ ਤੇ ਹੁਣ ਆਪਾਂ, ਕਿਰਪਾ ਕਰਕੇ ਬੱਚਾ ਅੱਗੇ ਆ ਜਾਓ। ਸਿੰਘ, Saint Soldier Elite Convent School, Jandiala Guru, ਸੱਤਵੀਂ ਜਮਾਤ ਦਾ ਵਿਦਿਆਰਥੀ, ਗਾਇਨ ਦੇ ਵਿੱਚ ਦੂਸਰੇ ਸਥਾਨ ਤੇ ਹੈ। ਇਸੇ ਤਰ੍ਹਾਂ ਪਹਿਲਾ ਸਥਾਨ ਹੈ ਸੈਮ ਰਾਜ, ਸੁਪੁੱਤਰ ਸ੍ਰੀ ਰਾਜਨ ਕੁਮਾਰ, ਸੇਂਟ ਸੁਵਰਨ ਕਨਵੈਂਟ ਸਕੂਲ ਚਵਿੰਡਾ ਦੇਵੀ, 9ਵੀਂ ਕਲਾਸ ਦਾ ਵਿਦਿਆਰਥੀ ਹੈ, ਗਾਇਨ ਪਹਿਲੇ ਸਥਾਨ ਤੇ ਹੈ। ਇਹ ਬੱਚਾ ਪੂਰੇ ਲੋਕ ਪਹਿਰਾਵੇ ਦੇ ਵਿੱਚ ਹੈ। ਸਾਰੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ। ਇੱਕ ਬੇਟੀ ਜਿਹੜੀ ਥੋੜ੍ਹੇ ਸਮੇਂ ਦੇ ਵੱਧ ਕਰਕੇ ਡਿਸਕੁਆਲੀਫਾਈ ਹੋ ਗਈ ਸੀ, ਉਹਦਾ ਨਾਮ ਪਹੁੰਚਦਾ ਕਰ ਦਿਓ। ਸਕੂਲ ਉਹਨਾਂ ਦਾ ਹੈਗਾ ਏ 4S school. ਉਹਨਾਂ ਦੇ ਅਧਿਆਪਕਾ ਜਿਹੜੇ ਉਹ ਬਾਅਦ ਵਿੱਚ ਉਹਨਾਂ ਦਾ ਵੀ ਇੱਕ ਨਾਮ ਲੈਣਗੇ। ਉਹ ਬੱਚੀ ਬਹੁਤ ਵਧੀਆ ਸੁਰਤਾਲ ਦੇ ਵਿੱਚ ਬੋਲ ਰਹੀ ਸੀ, ਪਰ ਉਹਨੇ ਸਮਾਂ ਵੱਧ ਲਿਆ।